ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਦਰਸ਼ਨ ਕਰੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਹੁਤ ਹੀ ਸੋਹਣੇ ਗੁਰੂ ਘਰ ਦੇ ਜੀ। ਇਸ ਗੁਰੂ ਘਰ ਦਾ ਨਾਮ ਹੈਗਾ ਜੀ ਸ਼੍ਰੀ ਗੁਰੂ ਰਵਿਦਾਸ ਹਰਿਮੰਦਰ ਸਾਹਿਬ ਪਟਿਆਲਾ। ਪਟਿਆਲੇ ਦੀ ਮੇਨ ਸਿਟੀ ਦੇ ਵਿੱਚ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਹਰਿਮੰਦਰ ਸਾਹਿਬ ਹੈ ਜੀ। ਦੇਖ ਸਕਦੇ ਆ ਹਰ ਦੇ ਨਿਸ਼ਾਨ, ਬਹੁਤ ਸੋਹਣੀ ਪਾਲਕੀ ਸਾਹਿਬ, ਗੁਰੂ ਸਾਹਿਬ ਦੀ ਬਾਣੀ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਇਹ ਹਰਿਮੰਦਰ ਸਾਹਿਬ ਹੈ ਪਟਿਆਲੇ ਵਿਖੇ ਗੁਰੂ ਘਰ। ਦੇਖੋ ਕਿੰਨੇ ਸੋਹਣੇ ਜਿਹੜੇ ਬਣਾਇਆ ਹੋਇਆ ਜੀ, ਦੇਖ ਲਓ ਤੇ ਦਰਸ਼ਨ ਕਰੋ ਤੁਸੀਂ ਜੀ। ਔਰ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਆਰਤੀ ਵੀ ਹੈ ਜੀ, ਦੇਖ ਸਕਦੇ ਹੋ। ਔਰ ਬਹੁਤ ਸੋਹਣੀ ਪ੍ਰਤਿਮਾ ਵੀ ਲੱਗੀ ਹੋਈ ਹੈ। ਸੋ ਬਹੁਤ ਵੱਡਾ ਹਾਲ ਹੈ ਜੀ, ਉੱਪਰ ਵੀ ਆ, ਡਬਲ ਆ, ਦੇਖ ਸਕਦੇ ਆ। ਔਰ ਆਓ ਤੁਹਾਨੂੰ ਹੁਣ ਆਪਾਂ ਇੱਧਰੋਂ ਦਿਖਾਉਂਦੇ ਆ। ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਹੁਤ ਸੋਹਣੀ ਉੱਪਰ ਪ੍ਰਤਿਮਾ ਲੱਗੀ ਹੋਈ ਹੈ, ਦੇਖ ਸਕਦੇ ਹੋ। ਇਸ ਸਮੇਂ ਅਸੀਂ ਪਟਿਆਲੇ ਤੋਂ ਤੁਹਾਨੂੰ ਦਿਖਾ ਰਹੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਹੁਤ ਹੀ ਸੋਹਣੇ ਗੁਰੂ ਘਰ ਦੇ ਦਰਸ਼ਨ ਕਰਵਾ ਰਹੇ ਹਾਂ। ਸੰਗਤ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਔਰ ਇਸ ਗੁਰੂ ਘਰ ਦਾ ਨਾਮ ਹੈ ਸ਼੍ਰੀ ਗੁਰੂ ਰਵਿਦਾਸ ਹਰਿਮੰਦਰ ਸਾਹਿਬ ਪਟਿਆਲਾ। ਦੇਖੋ ਕਾਫੀ ਖੁੱਲ੍ਹਾ ਡੁੱਲ੍ਹਾ ਹਾਲ ਹੈ। ਔਰ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੀ ਵੀ ਤਸਵੀਰ ਗੁਰੂ ਘਰ ਦੇ ਇਸ ਦਰਬਾਰ ਦੇ ਵਿੱਚ ਲੱਗੀ ਹੋਈ ਹੈ ਔਰ ਦੇਖ ਸਕਦੇ ਆ। ਤੇ ਏਸੀ ਵੀ ਜਿਹੜੇ ਆ ਲੱਗੇ ਹੋਏ ਆ ਔਰ ਗਰਮੀ ਹੋਵੇ ਚਾਹੇ ਸਰਦੀ ਹੋਵੇ, ਸਾਰੀ ਜਿਹੜੀ ਫੈਸਿਲਿਟੀਜ਼ ਹੈਗੀ ਸੰਗਤ ਦੇ ਲਈ। ਉੱਪਰ ਵੀ ਤੁਸੀਂ ਦੇਖ ਸਕਦੇ ਆ, ਉੱਪਰ ਵੀ ਲੌਬੀ ਬਣਾਈ ਹੋਈ ਹੈ। ਸੰਗਤ ਜਦੋਂ ਵੱਡੇ ਪ੍ਰੋਗਰਾਮ ਹੁੰਦੇ ਉੱਪਰ ਵੀ ਬੈਠ ਸਕਦੀ ਜਾ ਕੇ। ਤੇ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਗੁਰੂ ਘਰ ਹੈ। ਆਓ ਹੁਣ ਆਪਾਂ ਤੁਹਾਨੂੰ ਇੱਕ ਬਾਹਰੋਂ ਵੀ ਦਿਖਾ ਦਈਏ। ਗੁਰੂ ਸਾਹਿਬ ਦਾ ਬਹੁਤ ਸੋਹਣਾ ਦਰਬਾਰ ਹੈ ਜੀ ਇਹ, ਸਾਨੂੰ ਬੜਾ ਮਾਣ ਹੈ ਇਸ ਗੱਲ ਦਾ। ਦੇਖ ਸਕਦੇ ਹੋ ਸੰਗਤ ਜੀ, ਇਹ ਐਂਟਰੀ ਡੋਰ ਆ। ਦੇਖੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਹਰ ਦੇ ਨਿਸ਼ਾਨ ਔਰ ਜੈ ਗੁਰੂਦੇਵ ਧੰਨ ਗੁਰੂਦੇਵ ਦੇ ਨਾਅਰੇ ਲਾਏ ਹੋਏ ਆ। ਸੋ ਸੰਗਤ ਜੀ, ਦਰਸ਼ਨ ਕਰੋ ਸ਼੍ਰੀ ਗੁਰੂ ਰਵਿਦਾਸ ਹਰਿਮੰਦਰ ਸਾਹਿਬ ਪਟਿਆਲਾ ਦੇ ਗੁਰੂ ਘਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਸੋਹਣਾ ਦੇਖੋ ਦਰਬਾਰ ਹੈ। ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਸੰਗਤ ਜੀ। ਔਰ ਬਹੁਤ ਸੋਹਣੀਆਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਜਿਹੜੀਆਂ ਸਰੂਪ ਵੀ ਤੁਸੀਂ ਦੇਖ ਸਕਦੇ ਹੋ, ਸ਼ਾਂਤੀ ਦਾ ਸੁਨੇਹਾ, ਸੱਚਾ ਸੌਦਾ, ਔਰ ਹੋਰ ਵੀ ਕਾਫੀ ਜਿਹੜੇ ਇੱਥੇ ਸਰੂਪ ਲੱਗੇ ਹੋਏ ਆ ਗੁਰੂ ਸਾਹਿਬ ਦੇ, ਤੇ ਦੇਖ ਸਕਦੇ ਆ ਜੀ। ਔਰ ਸੰਗਤ ਜੀ, ਤੁਸੀਂ ਦਰਸ਼ਨ ਕਰੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੱਚੇ ਸੁੱਚੇ ਦਰਬਾਰ ਸਾਹਿਬ ਦੇ ਜੀ।
ਦੇਖੋ ਕਿੰਨਾ ਸੋਹਣਾ। ਆਓ ਆਪਾਂ ਇੱਧਰ ਨੂੰ ਵੀ ਚੱਲਦੇ ਹਾਂ। ਔਰ ਦੇਖੋ, ਆਪਾਂ ਹੁਣ ਗੁਰੂ ਘਰ ਦੇ ਬਾਹਰਲੇ ਪਾਸੇ ਨੂੰ ਦੇਖ ਸਕਦੇ, ਬਹੁਤ ਸੋਹਣਾ ਮਾਰਬਲਸ ਲੱਗਾ ਹੋਇਆ ਆ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਪਟਿਆਲੇ ਦੀ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਸੋਹਣਾ ਆਲੀਸ਼ਾਨ ਇੱਕ ਗੁਰੂ ਘਰ ਬਣਿਆ ਹੋਇਆ। ਇੱਧਰ ਦੇਖ ਸਕਦੇ ਆ, ਸੰਗਤਾਂ ਦੇ ਰਹਿਣ ਦੇ ਲਈ ਉੱਪਰ ਹਾਲਸ ਵੀ ਹੈ, ਮੀਟਿੰਗਸ ਹਾਲ ਵੀ ਹੈ, ਰੂਮਸ ਵੀ ਹੈ। ਤੇ ਆਓ ਹੁਣ ਆਪਾਂ ਨਿਸ਼ਾਨ ਸਾਹਿਬ ਵੱਲ ਨੂੰ ਜਾਂਦੇ ਹਾਂ। ਬਹੁਤ ਸੋਹਣਾ ਗੁਰੂ ਘਰ। ਜਦੋਂ ਵੀ ਤੁਸੀਂ ਪਟਿਆਲੇ ਦੀ ਧਰਤੀ ਤੇ ਆਓ ਨਾ, ਤੇ ਆਪਣੇ ਗੁਰੂ ਸਾਹਿਬ ਦੇ ਸੋਹਣੇ ਜਿਹੇ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਕੇ ਜਾਓ। ਦੇਖੋ ਕਿੰਨੇ ਸੋਹਣੇ ਨਿਸ਼ਾਨ ਸਾਹਿਬ ਹੈ, ਹਰ ਦੇ ਨਿਸ਼ਾਨ ਹੈ ਔਰ ਗੁਰੂ ਸਾਹਿਬ ਦੀ ਬਾਣੀ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਬੇਗਮਪੁਰਾ ਸ਼ਹਿਰ ਕਾ ਨਾਉ, ਦੁੱਖ ਦੁੱਖ ਨਹੀਂ ਤੇ ਠਾਉ।" ਦੇਖ ਸਕਦੇ ਆ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਹਰ ਆਪਣਾ ਨਿਸ਼ਾਨ ਸਾਹਿਬ ਹੈ ਜੀ। ਔਰ ਇੱਧਰਲੇ ਪਾਸੇ ਸੰਗਤ ਜੀ ਜਿਹੜਾ ਹਾਲ ਬਣਿਆ ਹੋਇਆ, ਉਹਦਾ ਨਾਮ ਹੈ ਬੇਗਮਪੁਰਾ ਹਾਲ। ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਸੋ ਬੜੇ ਮਾਣ ਵਾਲੀ ਗੱਲ ਹੈ ਜੀ, ਜਦੋਂ ਵੀ ਤੁਸੀਂ ਆਓ ਪਟਿਆਲੇ ਦੀ ਧਰਤੀ ਤੇ, ਜ਼ਰੂਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਸੋਹਣੇ ਘਰ ਦੇ ਦਰਸ਼ਨ ਕਰਕੇ ਜ਼ਰੂਰ ਜਾਓ ਸੰਗਤ ਜੀ। ਵੱਡੀ ਗੱਲ ਹੈ ਇਹ, ਬਹੁਤ ਵੱਡੀ ਗੱਲ ਹੈ, ਬਹੁਤ ਸੋਹਣਾ ਗੁਰੂ ਘਰ ਹੈ ਜੀ। ਆਓ ਆਪਾਂ ਤੁਹਾਨੂੰ ਹੁਣ ਬੇਗਮਪੁਰਾ ਹਾਲ ਦੇ ਥੋੜ੍ਹੇ ਦਰਸ਼ਨ ਕਰਾਉਂਦੇ ਹਾਂ। ਸੋ ਸੰਗਤ ਜੀ, ਗੁਰੂ ਘਰ ਦੇ ਨਾਲ ਹੀ ਜਿਹੜਾ ਬੇਗਮਪੁਰਾ ਹਾਲ ਬਣਾਇਆ ਗਿਆ, ਇੱਥੇ ਕਾਫੀ ਜਿਹੜੇ ਉੱਪਰ ਰੂਮਸ ਆ। ਜਦੋਂ ਸੰਗਤ ਬਾਹਰੋਂ ਜਾਂ ਦੂਰ ਦੁਰਾਡੇ ਤੋਂ ਆਉਂਦੀ ਹੈ ਤਾਂ ਇੱਥੇ ਰਾਤ ਰੁਕਣ ਦਾ ਵੀ ਬੜਾ ਪ੍ਰਬੰਧ ਹੈ ਉਹਨਾਂ ਦੇ ਲਈ, ਵਧੀਆ ਜਿਹੜੇ ਕਮਰੇ ਵੀ ਅਵੇਲੇਬਲ ਹੈਗੇ ਆ। ਸੋ ਬਹੁਤ ਵਧੀਆ ਜਿਹੜੀਆਂ ਇੱਥੇ ਦੀਆਂ ਸੇਵਾਵਾਂ ਆ, ਪ੍ਰਬੰਧਕ ਕਮੇਟੀ ਬਹੁਤ ਵਧੀਆ। ਇੱਥੇ ਮੈਂ ਦੇਖਿਆ ਕਿ ਬਹੁਤ ਵਧੀਆ ਸੁਵਿਧਾਵਾਂ ਹਨ ਸੰਗਤ ਦੇ ਲਈ, ਸੰਗਤ ਨੂੰ ਬਹੁਤ ਮਾਣ ਸਨਮਾਨ ਦਿੱਤਾ ਜਾਂਦਾ ਔਰ ਉਹਦੇ ਰਹਿਣ ਲਈ, ਉਹਨਾਂ ਦੇ ਲਈ ਲੰਗਰ ਦਾ ਪੂਰਾ ਪ੍ਰਬੰਧ ਹੈ। ਤੇ ਦੇਖ ਸਕਦੇ ਹੋ, ਔਰ ਬਾਹਰ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇੱਕ ਪਾਰਕ ਵੀ ਹੈ। ਆਓ ਹੁਣ ਸੰਗਤ ਜੀ, ਤੁਹਾਨੂੰ ਇੱਕ ਪਾਰਕ ਦਿਖਾਈਏ ਗੁਰੂ ਸਾਹਿਬ ਦੀ। ਸੋ ਸੰਗਤ ਜੀ ਦੇਖ ਸਕਦੇ ਆ, ਬਹੁਤ ਸੋਹਣਾ ਜਿਹੜਾ ਗੁਰੂ ਘਰ ਆ। ਆਓ ਆਪਾਂ ਬਾਹਰਲੇ ਪਾਸੇ ਨੂੰ ਜਾਂਦੇ ਹਾਂ। ਸੋ ਸੰਗਤ ਜੀ, ਸ਼੍ਰੀ ਗੁਰੂ ਰਵਿਦਾਸ ਹਰਿਮੰਦਰ ਸਾਹਿਬ ਗੁਰਦੁਆਰਾ, ਗੁਰੂ ਘਰ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਦੇਖ ਸਕਦੇ ਆ, ਕਾਫੀ ਵੱਡਾ ਹੈ। ਥੋੜ੍ਹਾ ਹਨੇਰਾ ਹੋਣ ਕਰਕੇ ਤੁਸੀਂ ਦੇਖ ਸਕਦੇ ਆ। ਤੇ ਇੱਧਰਲੇ ਪਾਸੇ ਨਾਲ ਹੀ ਸ਼੍ਰੀ ਗੁਰੂ ਰਵਿਦਾਸ ਪਾਰਕ ਵੀ ਹੈ। ਔਰ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਪਟਿਆਲੇ ਦੀ ਧਰਤੀ ਤੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਹੀ ਸੋਹਣਾ ਆਲੀਸ਼ਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰੂ ਘਰ ਹੈ ਜੀ, ਸ਼੍ਰੀ ਗੁਰੂ ਰਵਿਦਾਸ ਹਰਿਮੰਦਰ ਸਾਹਿਬ ਤੋਂ ਅੰਦਰੋਂ ਵੀ ਦਰਸ਼ਨ ਕੀਤੇ ਆ ਤੁਸੀਂ। ਇੱਧਰ ਦੇਖ ਸਕਦੇ ਆ, ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਪਾਰਕ ਵੀ ਬਣੀ ਹੋਈ ਹੈ। ਸੋ ਬਹੁਤ ਸੋਹਣਾ ਜਿਹੜਾ ਇਹ ਸਥਾਨ ਹੈ। ਜਦੋਂ ਵੀ ਪਟਿਆਲੇ ਆਓ ਤਾਂ ਜ਼ਰੂਰ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਜਾਓ ਜੀ।